ਦਿਲਜੀਤ ਦੀ ਫਿਲਮ ਦਾ ਜਿਹੜਾ ਵਿਰੋਧ ਹੋ ਰਿਹਾ, ਉਸ ਨੂੰ ਰਿਲੀਜ਼ਿੰਗ ਨੂੰ ਰੋਕਿਆ ਜਾ ਰਿਹਾ ਸਿਰਫ ਇੰਡੀਆ ਦੇ ਵਿੱਚ, ਬਾਕੀ ਦੇਸ਼ਾਂ ਦੇ ਵਿੱਚ ਉਹ ਰਿਲੀਜ਼ ਹੋ ਰਹੀ ਆ।
ਜੀ।
ਤੁਸੀਂ ਕਾਰਨ ਕੀ ਮੰਨਦੇ ਹੋ ਕਿ ਅਹ, ਜਿਹੜੇ ਅਹ, ਉਸ ਸਮੇਂ ਦੇ ਦੌਰ ਨੂੰ ਪੰਜਾਬੀ ਨੌਜਵਾਨਾਂ ਤੱਕ ਪਹੁੰਚਾਉਣਾ ਨਹੀਂ ਚਾਹੁੰਦੇ ਜਾਂ ਕੋਈ ਪਿੱਛੇ ਹੋਰ ਕਾਰਨ ਹੈ?
ਨਹੀਂ ਨਹੀਂ, ਕਾਰਨ ਇਹ ਹੈ ਕਿ ਘਾਣ ਤਾਂ ਹੋਇਆ ਹੈ।
ਜੀ।
ਸਾਰੀਆਂ ਪਾਰਟੀਆਂ ਨੂੰ ਪਤਾ ਹੈ, ਸਾਰੇ ਬੰਦਿਆਂ ਨੂੰ ਪਤਾ ਹੈ ਤੇ ਸਾਰੀਆਂ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਵੱਡੀਆਂ ਵੱਡੀਆਂ ਪਾਰਟੀਆਂ 'ਚ ਇਕੱਠੇ ਹੁੰਦੇ ਨੇ ਤੇ ਸ਼ਰਾਬ ਦੀ ਪਿਆਲੀ ਲੈ ਕੇ, ਪੈਗ ਲੈ ਕੇ, ਚੀਅਰਸ ਚੀਅਰਸ ਕਰਕੇ ਇਕੱਠੇ ਪੀਂਦੇ ਨੇ।
ਜੀ। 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 ਜੀ।
ਸਾਰੇ ਇੱਕ ਦੂਜੇ ਦੇ ਨਣਦੋਈਏ ਤੇ ਭਣੋਈਏ ਨੇ, ਸਾਢੂ ਤੇ ਸਾਲੇ ਨੇ, ਫੁੱਫੜ ਨੇ, ਮਾਮੇ ਨੇ, ਸਭ ਇੱਕੋ ਹੀ ਨੇ, ਕੋਈ ਇਹਨਾਂ 'ਚ ਫਰਕ ਫੁਰਕ ਨਹੀਂ ਹੈ।
ਜੀ। ਜੀ।
ਪਾਰਟੀਆਂ ਦੇ ਨਾਂ ਹੀ ਵੱਖਰੇ ਨੇ, ਸਾਰੇ ਇਕੱਠੇ ਨੇ। ਇਹਨਾਂ ਨੂੰ ਪਤਾ ਵੀ ਜੋ ਕਰਨਾ ਅਸੀਂ ਕਰਨਾ।
ਜੀ।
ਇਸ ਕਰਕੇ ਪੰਜਾਬ ਦੇ ਘਾਣ ਨੂੰ ਕਿਸੇ ਵੀ ਪਾਰਟੀ ਦੇ ਮਨ 'ਚ ਕੋਈ ਦੁੱਖ ਨਹੀਂ, ਇਹ ਪੱਕੀ ਗੱਲ ਹੈ।
ਜੀ।
ਹਾਂ, ਕੋਈ ਨਿੱਜੀ ਰੂਪ 'ਚ ਕਿਸੇ ਬੰਦੇ ਨੂੰ ਹੋਵੇ ਤਾਂ ਕਹਿ ਸਕਦੇ ਹਾਂ।
ਜੀ।
ਜਿਵੇਂ ਖਾਲੜੇ ਨੂੰ ਆ ਗਿਆ, ਉਹਨੇ ਕਿਉਂਕਿ ਵਿਦਵਾਨ ਸੀ, ਖੋਜੀ ਸੀ, ਉਹਨੇ ਦੱਸਤਾ ਵੀ ਕਿੰਨੇ ਬੰਦੇ ਮਾਰੇ ਗਏ, ਕਿੰਨੇ ਹਜ਼ਾਰ ਮਾਰੇ ਗਏ, ਮਾਰੇ ਵੀ ਲਾਵਾਰਸ ਕਰਕੇ। ਪੰਜਾਬ 'ਚ ਇੱਕ ਵੀ ਬੰਦਾ ਲਾਵਾਰਸ ਨਹੀਂ। ਯੂਪੀ 'ਚ ਹੋ ਸਕਦਾ, ਬਿਹਾਰ 'ਚ ਹੋ ਸਕਦਾ ਲਾਵਾਰਸ, ਪੰਜਾਬ 'ਚ ਤਾਂ ਲਾਵਾਰਸ ਕੋਈ ਬੰਦਾ ਹੀ ਨਹੀਂ। ਕਮਾਲ ਹੈ, ਚਾਲੀ ਚਾਲੀ ਹਜ਼ਾਰ ਬੰਦਾ ਲਾਵਾਰਸ।
ਜੀ।
ਔਰ ਖਾਰ ਦੀ ਗੱਲ ਹੈ ਵੀ ਉਹਨਾਂ ਲਾਵਾਰਸਾਂ ਨੂੰ ਲਾਵਾਰਸ ਕਹਿਣ ਵਾਲੇ ਬੰਦੇ ਵੀ ਪੰਜਾਬ ਦੇ ਵੱਡੇ ਵੱਡੀਆਂ ਦਾੜੀਆਂ ਵਾਲੇ ਸੀ, ਵੱਡੇ ਵੱਡੇ ਅਫਸਰ ਸੀਗੇ ਕਿ ਨਹੀਂ?
ਜੀ।